ਕਿ ਜਿਹੜੇ ਅਧਿਕਾਰੀ ਦੀ ਸ਼ਮੂਲੀਅਤ ਹੋਊਗੀ, ਉਹ ਟੰਗੇ ਜਾਣਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਹਾਂ।
ਪਰ ਅੱਜ ਮਮਤਾ ਆਸ਼ੂ ਜੀ ਨੇ ਇੱਕ ਟਵੀਟ ਕੀਤਾ ਔਰ ਉਹਨਾਂ ਨੇ ਜ਼ਿਕਰ ਕੀਤਾ ਕਿ ਜੋ ਆਵਾਜ਼ ਅੱਜ ਚੁੱਕ ਰਹੇ ਨੇ, ਉਹ ਮੈਂ ਕੁਝ ਸਮਾਂ ਪਹਿਲਾਂ ਚੁੱਕੀ ਸੀ, ਤਾਂ ਜਿਹੜੇ ਹਲਕੇ ਦੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਇਸ ਦੇ ਉੱਤੇ ਜਿਹੜਾ ਰੋਲਾ ਪਾਇਆ ਸੀ।
ਦੇਖੋ, ਗੱਲ ਇਹ ਆ, ਮੈਨੂੰ ਨਹੀਂ ਪਤਾ ਤੁਸੀਂ ਕਿਸ ਲੇਡੀ ਦੀ ਗੱਲ ਕਰਦੇ ਹੋ, ਮੈਂ ਨਹੀਂ ਜਾਣਦਾ ਕਿਸੇ ਨੂੰ। ਮੈਂ ਇੱਕ ਆਪਣੀ ਗੱਲ ਕਰਨੀ ਚਾਹੁੰਦਾ ਤੁਹਾਨੂੰ। ਜਿਹੜੀ ਚੀਜ਼ ਸਾਡੀ ਨਜ਼ਰ 'ਚ ਆਈ ਆ, ਜੇ ਅੱਜ ਤੁਸੀਂ ਲਿਆਂਦੀ ਆ ਤੇ ਉਹਦੇ ਤੇ ਫੌਰੀ ਐਕਸ਼ਨ ਵੀ ਹੋ ਰਿਹਾ ਹੈਗਾ। ਤੁਸੀਂ ਦੇਖੋ, FIR ਵੀ ਹੋ ਗਈ ਹੈਗੀ, 12 ਬੰਦਿਆਂ ਨੂੰ ਨੋਟਿਸ ਵੀ ਭੇਜਤੇ ਹੈ, ਸਸਪੈਂਡ ਵੀ ਕਰਤੇ ਹੈਗੇ ਆ। ਜੋ ਅਸੀਂ ਕਾਨੂੰਨੀ ਪ੍ਰਤੀਕਿਰਿਆ ਉਹ ਨਿਭਾ ਕੇ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਇੱਕ ਦਿਨ ਤੁਹਾਡੇ ਸਾਹਮਣੇ ਆ ਜਾਣਾ ਹੈਗਾ। ਬਾਕੀ ਕੋਈ ਘਬਰਾਉਣ ਦੀ ਗੱਲ ਨਹੀਂ।
ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਜੀ, ਉਹ ਕਹਿੰਦੇ ਕਿ ਇਸ ਦੇ ਵਿੱਚ ਜਿਹੜੇ 6 MLA ਹੈਗੇ ਨੇ ਲੁਧਿਆਣੇ ਦੇ, ਉਹ ਕਿਤੇ ਨਾ ਕਿਤੇ ਨਗਰ ਨਿਗਮ ਚਲਾ ਰਹੇ ਨੇ ਤੇ ਇਲੈਕਸ਼ਨਾਂ ਜਿਹੜੀਆਂ ਲੇਟ ਕਰਾਈਆਂ ਜਾ ਰਹੀਆਂ।
ਦੇਖੋ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਮੈਂ ਕਿਸੇ ਨੂੰ ਜਾਣਦਾ ਕਿਹਦੀ ਤੁਸੀਂ ਗੱਲ ਕਰਦੇ ਹੋ। ਠੀਕ ਹੈ, ਅਸੀਂ ਬਾਖੂਬੀ ਆਪਣੇ 6 MLA ਆਪਣਾ ਪੂਰਾ ਇਮਾਨਦਾਰੀ ਦੇ ਨਾਲ ਪੂਰੇ ਸ਼ਹਿਰ ਨੂੰ ਅਸੀਂ ਸੇਵਾ ਦੇ ਰਹੇ ਹੈਗੇ ਆ। ਸਾਡੇ ਬਾਰੇ ਤੁਹਾਨੂੰ ਪਤਾ ਹੈ, ਹੁਣ ਲੋਕ ਖੜ੍ਹੇ ਨੇ ਤੇ ਕੰਮ ਕਰਦੇ ਆ, ਲੋਕਾਂ 'ਚ ਰਹਿੰਦੇ ਆ। ਤੇ ਇਸ ਕਰਕੇ ਜੇ ਉਹ ਟੀਕਾ ਟਿੱਪਣੀ ਆ, ਤਾਂ ਹੀ ਤਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰ ਬਿਠਾਤਾ। ਤੇ ਇਸ ਕਰਕੇ ਜੇ ਇੰਨੇ ਚੰਗੇ ਹੁੰਦੇ ਤੇ ਅੱਜ ਫਿਰ ਲੋਕੀ ਇਹਨਾਂ ਨੂੰ ਮੂੰਹ ਕਿਉਂ ਲਾਣੋਂ ਹਟੇ ਆ? ਜੇ ਚੰਗੇ ਹੁੰਦੇ ਤਾਂ ਅੱਜ ਫਿਰ ਲੋਕਾਂ 'ਚ ਹੁੰਦੇ। ਤੇ ਇਸ ਕਰਕੇ ਕਿਸੇ ਤੇ ਲਾਂਛਨ ਲਾਉਣ ਨਾਲੋਂ ਪਹਿਲਾਂ ਇਹਨਾਂ ਨੂੰ ਆਪਣੇ ਮੰਜੇ ਥੱਲੇ ਝਾੜੂ ਮਾਰਨਾ ਚਾਹੀਦਾ। ਜਿਹੜੇ ਵੀ ਇਹ ਲੋਕ ਗੱਲਾਂ ਕਰਦੇ ਨਹੀਂ, ਇਹਨਾਂ ਤੋਂ ਵੱਜਦਾ ਸਾਡੇ ਕੋਲ ਝਾੜੂ ਹੈਗਾ, ਫਿਰ ਅਸੀਂ ਮਾਰ ਦੇਣਾ, ਸਾਨੂੰ ਆਉਂਦਾ ਬਹੁਤ ਵਧੀਆ ਤਰੀਕੇ ਨਾਲ ਮਾਰ ਦਿਆਂਗੇ।
ਠੀਕ। ਤੁਸੀਂ ਜ਼ਿਕਰ ਕੀਤਾ ਸੀ, ਅੱਜ ਸਾਹਮਣੇ ਆ ਰਹੀ ਹੈ ਕਿ ਉਸ ਦੇ ਵਿੱਚ ਕਈ ਮੁਲਾਜ਼ਮਾਂ ਦੀ ਸ਼ਮੂਲੀਅਤ ਆ, ਤਾਂ ਕਿਤੇ ਨਾ ਕਿਤੇ 2021 ਦਾ ਜ਼ਿਕਰ ਆ ਰਿਹਾ ਹੈ।
ਕਿ 2021 ਤੋਂ ਚੱਲਦਾ ਪਿਆ ਸੀਗਾ, 1/1/2021 ਤੋਂ 31/3/2023 ਦੇ ਲੈਟਰ ਵਿੱਚ ਜ਼ਿਕਰ ਕੀਤਾ ਗਿਆ ਹੈ ਕਮਿਸ਼ਨਰ। ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਲੋਕ ਜਿਹੜੇ ਸ਼ਾਮਲ ਹੋ ਸਕਦੇ ਨੇ, ਕਿਵੇਂ ਇਹ ਸਭ ਕਾਰਵਾਈ ਨਹੀਂ ਹੋ ਸਕੀ ਸਮੇਂ ਸਿਰ?
ਦੇਖੋ, ਜਿਹੜਾ ਇਹ ਅੱਜ ਤੁਸੀਂ ਸਾਰਿਆਂ ਨੇ ਨਿਊਜ਼ਪੇਪਰਸ ਦੇ ਵਿੱਚ ਵੀ ਪੜ੍ਹਿਆ ਹੈਗਾ ਔਰ ਕਮਿਸ਼ਨਰ ਸਾਹਿਬ ਨੇ ਕਾਰਵਾਈ ਕੀਤੀ ਹੈ। ਪਹਿਲਾਂ ਤਾਂ ਬਹੁਤ ਸ਼ਲਾਘਾਯੋਗ ਹੈ ਵੀ ਉਹਨਾਂ ਨੇ ਇੰਨਾ ਇਨੀਸ਼ੀਏਟਿਵ ਲਿਆ ਹੈਗਾ। ਪਿਛਲੇ ਵਾਰੀ ਜਦੋਂ ਹਾਊਸ ਮੀਟਿੰਗ ਹੋਈ ਸੀ, ਤੁਸੀਂ 2021 ਦੀ ਗੱਲ ਕਰ ਰਹੇ ਹੋ ਲੈਟਰ ਦੀ, ਮੈਂ ਉਦੋਂ ਵੀ ਰੌਲਾ ਪਾਇਆ ਸੀਗਾ, ਜਦੋਂ ਸਾਡੇ ਜਿਹੜੇ ਕੱਚੇ ਮੁਲਾਜ਼ਮ ਸੀਗੇ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਆ ਰਹੀ ਸੀ ਕਿ ਇਹਨਾਂ ਲਿਸਟਾਂ ਦੀ ਚੰਗੀ ਤਰ੍ਹਾਂ ਸਕਰੂਟਨੀ ਹੋਣੀ ਚਾਹੀਦੀ ਹੈ ਵੀ ਜਿਹੜੇ ਲੋਕ ਤਨਖਾਹ ਲੈ ਰਹੇ ਆ ਜਾਂ ਜਿਨ੍ਹਾਂ ਨੂੰ ਪੈਸੇ ਮਿਲ ਰਹੇ ਆ, ਸਾਡੇ ਕਾਰਪੋਰੇਸ਼ਨ ਦੇ ਸੇਵਾਦਾਰ ਆ, ਉਹਨਾਂ ਦੇ ਵਿੱਚੋਂ ਕਿੰਨੇ ਅਸਲੀ ਹੈਗੇ ਆ। ਕਿਉਂਕਿ ਬਾਰ-ਬਾਰ ਇਹ ਗੱਲਾਂ ਉੱਠ ਕੇ ਆ ਰਹੀਆਂ ਸੀ ਕਿ ਕਈ ਮ੍ਰਿਤਕਾਂ ਦੇ ਨਾਮ ਹੈਗੇ ਆ, ਕਈ ਪ੍ਰੋਕਸੀ ਤੇ ਕੰਮ ਕਰ ਰਹੇ ਹੈਗੇ ਆ। ਤੇ ਉਦੋਂ ਤੁਸੀਂ ਦੇਖਿਆ ਹੋਣਾ ਕਿ ਸਾਰੇ MLA ਸਾਹਿਬਾਨਾਂ ਨਾਲ ਬੜੀ ਬਹਿਸ ਵੀ ਚੱਲੀ ਸੀਗੀ ਤੇ ਜਿਹੜੇ ਮੌਜੂਦਾ ਇਸ ਏਰੀਏ ਦੇ ਵੈਸਟ ਦੇ ਵਿਧਾਇਕ ਆ, ਉਹਨਾਂ ਨੇ ਬੜੀ ਇੱਕ ਤਰ੍ਹਾਂ ਕਹੋ ਵੀ ਲੜਾਈ ਹੀ ਕੀਤੀ ਸੀਗੀ ਹਾਊਸ ਦੇ ਵਿੱਚ ਮੇਰੇ ਨਾਲ। ਪਰ ਉਹਨਾਂ ਨੇ ਉਦੋਂ ਇਹ ਗੱਲ ਕਿਸੇ ਨੇ ਵੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਤਾਂ ਜਦੋਂ ਜਿਹੜੇ ਉਸ ਵੇਲੇ ਦੇ ਮੈਡਮ ਕਮਿਸ਼ਨਰ ਸੀਗੇ, ਉਹਨਾਂ ਨੇ ਇੱਥੇ ਤਵੱਜੋ ਦਿੱਤੀ। ਸ਼ਾਇਦ ਜੇ ਉਹ ਤਵੱਜੋ ਦਿੰਦੇ ਤੇ ਕਾਫੀ ਪਹਿਲਾਂ ਇਹਨੂੰ ਰੋਕਿਆ ਜਾ ਸਕਦਾ ਸੀਗਾ। ਤੇ ਨਹੀਂ ਕੀਤੀ, ਪਰ ਚਲੋ ਉਸ ਵੇਲੇ ਇੱਕ ਕਮੇਟੀ ਬਣ ਗਈ। ਉਸ ਕਮੇਟੀ ਨੇ ਅੱਗੇ ਕੀ ਕੀ ਕੀਤਾ, 1 ਸਾਲ 1.5 ਸਾਲ ਲੱਗ ਗਿਆ, ਪਰ ਉਹਦਾ ਕੁਝ ਰਿਜ਼ਲਟ ਮੈਂ ਕਹਿੰਦੀ ਹੱਲੇ ਵੀ 10% ਆਇਆ ਆ। ਜੇ ਕਮਿਸ਼ਨਰ ਸਾਹਿਬ ਇਹਦੀ ਅੱਗੇ ਘੋਖ ਕਰਨਗੇ ਤਾਂ ਬਹੁਤ ਵੱਡਾ ਇੱਕ ਸਕੈਮ ਤੁਹਾਡੇ ਸਾਹਮਣੇ ਖੁੱਲ੍ਹ ਕੇ ਆਏਗਾ। ਤੁਸੀਂ ਦੇਖੋ ਵੀ ਸਾਡੇ ਕੋਲ ਇੰਨੇ EMPLOYEES ਹੈ ਜਿਨ੍ਹਾਂ ਨੂੰ ਅਸੀਂ ਪੱਕੇ ਕੀਤਾ, ਪਰ ਤੁਹਾਨੂੰ ਸ਼ਹਿਰ 'ਚ ਕਿਤੇ ਸਫਾਈ ਦਿਖਦੀ ਹੈ? ਜਿੰਨੇ EMPLOYEES ਆ, ਉਸ ਹਿਸਾਬ ਨਾਲ ਤਾਂ ਸਾਡਾ ਸ਼ਹਿਰ ਬਹੁਤ ਸਾਫ਼ ਸੁਥਰਾ ਹੋਣਾ ਚਾਹੀਦਾ। It means ਜਿਨ੍ਹਾਂ ਬੱਚਿਆਂ ਦਾ ਹੱਕ ਹੈ, ਜਿਨ੍ਹਾਂ ਨੇ 20-20, 25-25 ਸਾਲ ਸਾਡੇ ਕਾਰਪੋਰੇਸ਼ਨ ਦੇ ਵਿੱਚ ਨੌਕਰੀ ਕੀਤੀ ਆ, ਅੱਜ ਉਹਨਾਂ ਨੂੰ ਓਵਰ ਏਜ ਦੇ ਨਾਮ ਤੇ ਬਾਹਰ ਕੱਢ ਦਿੱਤਾ ਜਾ ਰਿਹਾ ਹੈਗਾ ਆ, ਜਾਂ ਹੋਰ ਕੋਈ ਉਹਨਾਂ ਦੇ ਉੱਪਰ ਓਬਜੈਕਸ਼ਨ ਲਗਾ ਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾ ਰਿਹਾ। ਨਵੀਆਂ ਲਿਸਟਾਂ ਐਡ ਹੋ ਰਹੀਆਂ ਹੈਗੀਆਂ, ਨਵੇਂ ਬੰਦੇ ਭਰਤੀ ਹੋ ਰਹੇ ਆ। ਜਿਹਨੇ ਇੱਕ ਦਿਨ ਪਹਿਲਾਂ ਨੋਟੀਫਿਕੇਸ਼ਨ ਤੋਂ ਵੀ ਜੁਆਇਨ ਕੀਤਾ ਹੈਗਾ ਨਾ, ਉਹ ਵੀ ਪੱਕਾ ਹੋ ਗਿਆ, ਤੇ ਜਿਹਨੇ 26 ਸਾਲ ਕੰਮ ਕੀਤਾ ਉਹ ਕੱਚਾ ਰਹਿ ਗਿਆ, ਉਹਨੂੰ ਕੋਈ ਵੀ ਉਹ ਨਹੀਂ ਮਿਲਿਆ ਹੈਗਾ।
ਮੈਮ, ਤੁਹਾਡੇ
ਸੋ ਵੱਡਾ ਹੀ ਧਾਂਦਲੀ ਹੈ ਨਾ।
ਸਿਆਸੀ ਸ਼ਹਿ ਮਿਲੀ ਹੋਈ ਹੈ ਪੂਰੇ ਮਾਮਲੇ, ਸਿਆਸੀ ਸ਼ਹਿ ਸਭ ਕੁਝ ਹੋਇਆ।
ਕਾਂਗਰਸ ਪਾਰਟੀ ਦਾ
ਦੇਖੋ, ਇਹਦੇ ਵਿੱਚ ਸਿਆਸੀ ਸ਼ੈ ਵੀ ਹੈ, ਅਫਸਰਾਂ ਦੀ ਮਿਲੀ ਭੁਗਤ ਵੀ ਹੈ, ਬਹੁਤ ਕੁਛ ਹੈ। ਇਕੱਲੇ ਇੱਕ ਚੀਜ਼ ਨਾਲ ਨਹੀਂ ਹੋ ਸਕਦਾ। ਜੇ ਤੁਸੀਂ ਕਹੋ ਕਿ ਸਿਆਸੀ ਸ਼ੈ ਹੈ ਤੇ ਅਫਸਰਾਂ ਨੇ ਕਿਉਂ ਕੀਤਾ, ਅਫਸਰਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਸਹੀ ਨੂੰ ਸਹੀ ਦਾ ਹੱਕ ਦੇਣਾ। ਇਹ
ਤੁਹਾਡਾ ਮੇਅਰ ਸੀਗਾ ਜੀ, ਕੀ ਲੱਗਦਾ ਕਿ ਜਿਹੜੇ ਵੱਡੇ ਕੋਈ ਖੁਲਾਸੇ ਹੋ ਸਕਦੇ ਨੇ?
ਜੀ, ਮੈਂ ਉਸ ਵੇਲੇ, ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਮੇਅਰ ਸੀ, ਮੈਂ ਉਸ ਵੇਲੇ ਕਾਂਗਰਸੀ ਕੌਂਸਲਰ ਸੀਗੀ ਔਰ ਕੀ ਕਹਿੰਦੇ ਹੈਗੇ ਆ, ਆਸ਼ੂ ਜੀ ਐਕਸ ਮਿਨਿਸਟਰ ਸੀਗੇ, ਤੇ ਮੇਰੀ ਜ਼ਿੰਮੇਵਾਰੀ ਐਜ਼ ਏ ਕੌਂਸਲਰ ਮੈਂ ਆਪਣੀ ਪੂਰੀ ਕੀਤੀ ਹੈ। ਤੇ ਜੇ ਉਸ ਵੇਲੇ ਕਾਂਗਰਸ ਦੇ ਹਾਊਸ ਦੀ ਕੋਈ ਗਲਤੀ ਹੈਗੀ ਆ ਤਾਂ ਉਹ ਵੀ ਵਿੱਚ ਬਰਾਬਰ ਦਾ ਸ਼ਮੂਲੀਅਤ ਹੋਊਗੀ। ਪਰ ਜਿਹੜੀ 2 ਸਾਲ ਹੁਣ ਹੋ ਚੁੱਕੇ ਆ, ਉਸ ਵੇਲੇ ਦੀ ਗੱਲ ਚੁੱਕੀ ਹੋਈ ਵੀ 2 ਸਾਲਾਂ ਬਾਅਦ ਲਿਸਟਾਂ ਉਹੀ ਫਾਈਨਲ ਕਰਤੀਆਂ। It means ਜੇ ਉਸ ਮੇਅਰ ਸਾਹਿਬ ਨੇ ਗਲਤੀ ਕੀਤੀ ਜਾਂ ਉਸ ਸਰਕਾਰ ਨੇ ਗਲਤੀ ਕੀਤੀ, ਤੁਸੀਂ ਤਾਂ ਫਿਰ ਉਹਨੂੰ ਐਡਮਿਟ ਕੀਤਾ ਵੀ ਅਸੀਂ ਹੋਰ ਕਰਾਂਗੇ। ਤੁਸੀਂ ਤਾਂ ਕਹਿ ਰਹੇ ਹੋ ਕਿ ਅਸੀਂ ਤਾਂ ਆਮ ਜਨਤਾ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਤੇ ਫਿਰ ਤੁਸੀਂ ਉਹਨੂੰ ਕਰ ਦਿੰਦੇ।
ਹੁਣ ਕੀ ਜਾਂਚ ਦੀ ਮੰਗ ਕਰਦੇ ਹੋ ਜੀ?
ਬਿਲਕੁਲ, ਮੈਂ ਤਾਂ ਕਮਿਸ਼ਨਰ ਸਾਹਿਬ ਨੇ ਤਾਂ ਜਾਂਚ ਸ਼ੁਰੂ ਹੀ ਕੀਤੀ ਹੈ। ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਇਹਨੂੰ ਹੋਰ ਡੂੰਘਾਈ ਤੱਕ ਇਹਦੀ ਜਾਂਚ ਕੀਤੀ ਜਾਵੇ। ਜਿਹੜੇ ਮੁਲਾਜ਼ਮ ਹੋਰ ਹੈਗੇ ਆ, ਜਿਨ੍ਹਾਂ ਦਾ ਹੱਕ ਹੈ, ਮੇਰੇ ਜਿਹੜੇ ਹੋਰ ਭਰਾ ਆ, ਉਹਨਾਂ ਦਾ ਕਿਸੇ ਦਾ ਹੱਕ ਨਾ ਮਰੇ, ਔਰ ਜਿਹੜੇ ਗਲਤ ਬੰਦੇ ਵਿੱਚ ਐਂਟਰ ਕੀਤੇ ਹੋਏ ਉਹਨਾਂ ਸਾਰਿਆਂ ਤੇ ਕਾਰਵਾਈ ਹੋਵੇ।
ਜੀ। MLA Gogi ਜੀ ਕਹਿੰਦੇ ਮਗਰਮੱਛ ਟੰਗਣੇ ਨੇ।
ਫਿਰ ਸਭ ਤੋਂ ਵੱਡੇ ਮਗਰਮੱਛ ਉਹੀ ਹੈ ਜਿਨ੍ਹਾਂ ਨੇ ਲੜਾਈ ਕੀਤੀ ਸੀ ਤੇ ਅੱਜ ਉਹ ਪ੍ਰੂਵ ਹੋ ਗਿਆ। ਉਹਨਾਂ ਨੇ ਸਿਟੀ ਬੱਸਾਂ ਚੋਰੀ ਕੀਤੀਆਂ। ਜਦੋਂ ਬਿੱਟੂ ਵੀਰ ਜੀ ਨੇ ਇਹ ਮੁੱਦਾ ਚੁੱਕਿਆ, ਉਹਨਾਂ ਨੇ ਬਿਲਕੁਲ ਡਿਨਾਈ ਕਰਤਾ ਵੀ ਮੈਂ ਸਿਟੀ ਬੱਸਾਂ ਨਹੀਂ ਚੋਰੀ ਕੀਤੀਆਂ, ਤੇ ਕਲੀਨਿਕ ਔਨ ਵੀਲ ਉਹਨਾਂ ਨੇ 1 ਜਨਵਰੀ ਨੂੰ ਚਲਾਤੀ। ਜਿੰਨੀਆਂ ਸੜਕਾਂ ਉਹਨਾਂ ਨੇ ਬਣਾਈਆਂ, ਉਹਨਾਂ ਦੇ ਘਰ ਦੇ ਬਾਹਰ ਦੀ ਸੜਕ ਟੁੱਟੀ ਪਈ ਹੈ। ਨਵੀਂ ਸੜਕ ਬਣੀ ਹੋਵੇ, MLA ਦੇ ਘਰ ਦੇ ਬਾਹਰ ਦੀ ਸੜਕ ਹੋਵੇ, ਉਹ ਟੁੱਟ ਜਾਵੇ 10 ਦਿਨਾਂ ਦੇ ਵਿੱਚ, ਤੇ ਉਹ ਸਭ ਤੋਂ ਵੱਡੇ ਮਗਰਮੱਛ ਹੈ।
ਠੀਕ ਹੈ, ਧੰਨਵਾਦ।
ਜਿਹੜਾ ਨਗਰ ਨਿਗਮ ਦੇ ਘੋਟਾਲੇ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਉਸ ਦੇ ਵਿੱਚ ਕਈ